ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ komagata maru jahaz, ਜਿਹਦਾ ਨਾਮ ਸੀ Guru Nanak Jahaz, ਉਹਦੀ ਹਿਸਟਰੀ ਨੂੰ, ਉਹਦੇ ਇਤਿਹਾਸ ਨੂੰ ਥੋੜ੍ਹਾ ਹੋਰ ਅੱਗੇ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਕਿ ਬਾਬਾ ਗੁਰਦਿੱਤ ਸਿੰਘ ਜੀ ਜਿਹੜੇ komagata maru jahaz ਦੇ ਮੁਖੀ ਸਨ, ਉਹਨਾਂ ਦਾ ਪਿਛੋਕੜ ਕੀ ਸੀ, ਇਹ ਜਹਾਜ਼ ਉਹ ਕਿਉਂ ਲੈ ਕੇ ਗਏ, ਕਿੰਨੇ ਯਾਤਰੀ ਸਨ, ਕਿਹੜੀ ਬੰਦਰਗਾਹ ਤੋਂ ਤੁਰਿਆ। ਤੇ ਅੱਜ ਇਸੇ ਇਤਿਹਾਸ ਦੀ ਲੜੀ ਨੂੰ ਥੋੜ੍ਹਾ ਹੋਰ ਅੱਗੇ ਅਸੀਂ ਤੋਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਗੁਰਦਿੱਤ ਸਿੰਘ ਜੀ ਨੇ komagata maru jahaz, ਜਿਹਦਾ ਨਾਮ ਰੱਖਿਆ ਸੀ Guru Nanak Jahaz, ਤੇ ਇਹ ਜਹਾਜ਼ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਲੈ ਕੇ ਹਾਂਗਕਾਂਗ ਦੀ ਬੰਦਰਗਾਹ ਤੋਂ ਚੱਲ ਕੇ ਫਿਰ ਅੱਗੇ ਚੀਨ ਦੀ ਇੱਕ ਬੰਦਰਗਾਹ ਸ਼ੰਘਾਈ ਤੋਂ, ਫਿਰ ਜਾਪਾਨ ਦੀ ਯੋਕੋਹਾਮਾ ਬੰਦਰਗਾਹ ਤੋਂ ਇਹ ਜਹਾਜ਼ ਚੱਲ ਕੇ ਜੋ ਹੈ ਉਹ ਇੱਕੀ ਮਈ ਉੱਨੀ ਸੌ ਚੌਦਾਂ ਨੂੰ, ਜੋ ਡੇਢ ਮਹੀਨੇ ਬਾਅਦ ਜੋ ਕੈਨੇਡਾ ਦੀ ਵਿਕਟੋਰੀਆ ਦੀ ਇੱਕ ਬੰਦਰਗਾਹ ਸੀ, ਉੱਥੇ ਜਿਹੜਾ ਸ਼ਾਮ ਦੇ ਟਾਈਮ ਪਹੁੰਚਿਆ। ਤੇ ਬਾਬਾ ਗੁਰਦਿੱਤ ਸਿੰਘ ਜੀ ਆਪਣੀ ਕਿਤਾਬ Guru Nanak jahaz komagata maru ਦੀ ਜਿਹੜੀ ਦਰਦ ਭਰੀ ਕਹਾਣੀ ਨਾਮ ਦੀ ਉਹਨਾਂ ਦੀ ਪੁਸਤਕ ਹੈ, ਉਹਦੇ 'ਚ ਜ਼ਿਕਰ ਕਰਦੇ ਨੇ ਕਿ ਜਦੋਂ ਇਹ ਜਹਾਜ਼ ਉੱਥੇ ਪਹੁੰਚਿਆ, ਸ਼ਾਮ ਦਾ ਟਾਈਮ ਸੀ, ਇੱਕੀ ਮਈ ਦੀ ਸ਼ਾਮ ਉੱਨੀ ਸੌ ਚੌਦਾਂ, ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਵੀ ਜਹਾਜ਼ ਨੂੰ ਬੰਦਰਗਾਹ ਤੋਂ ਪਹਿਲਾਂ ਹੀ ਜਿਹੜੀ ਉੱਥੋਂ ਦੀ ਸਰਕਾਰ ਸੀ, ਹਾਲਾਂਕਿ ਉਦੋਂ ਬ੍ਰਿਟਿਸ਼ ਰਾਜ ਸੀ ਕੈਨੇਡਾ 'ਚ ਵੀ, ਇੰਡੀਆ 'ਚ, ਚਾਈਨਾ 'ਚ, ਹਾਂਗਕਾਂਗ 'ਚ, ਇਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ, ਤੇ ਉਹਨਾਂ ਨੂੰ ਪਹਿਲਾਂ ਹੀ ਸੂਹ ਮਿਲ ਰਹੀ ਸੀ, ਕਿਉਂਕਿ ਉੱਥੋਂ ਦੀਆਂ ਅਖਬਾਰਾਂ ਦੇ ਵਿੱਚ ਵੀ ਜਿਹੜਾ ਪਹਿਲਾਂ ਹੀ ਮਤਲਬ ਕਿ ਡੇਢ ਦੋ ਮਹੀਨੇ ਤੋਂ ਪਹਿਲਾਂ ਹੀ ਇਹ ਖਬਰਾਂ ਛਪ ਰਹੀਆਂ ਸਨ ਵੀ ਜਿਹਦੇ ਵਿੱਚ ਭਾਰਤੀ ਤਿੰਨ ਸੌ ਛਿਹੱਤਰ ਯਾਤਰੀ ਨੇ ਤੇ komagata maru jahaz ਜਿਹੜਾ ਉਹ ਕੈਨੇਡਾ ਦੀ ਧਰਤੀ ਵੱਲ ਆ ਰਿਹਾ, ਤੇ ਇਸ ਕਰਕੇ ਸਰਕਾਰ ਨੇ ਪਹਿਲਾਂ ਹੀ ਪ੍ਰਬੰਧ ਜਿਹੜਾ ਕੀਤਾ ਹੋਇਆ ਸੀ। ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਵੀ ਜਹਾਜ਼ ਨੂੰ ਨਾ ਪਹਿਲਾਂ ਹੀ ਮਤਲਬ ਕਿ ਬੰਦਰਗਾਹ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੇ ਆਪਣੀਆਂ ਬੋਟ ਭੇਜ ਕੇ, ਕਿਸ਼ਤੀਆਂ ਭੇਜ ਕੇ ਤੇ ਸਰਕਾਰ ਵੱਲੋਂ ਜਹਾਜ਼ ਨੂੰ ਪਿੱਛੇ ਜਿਹੜਾ ਪਹਿਰੇ ਲਾ ਕੇ ਰੋਕ ਦਿੱਤਾ ਗਿਆ। ਭਾਈ ਬਲਵੰਤ ਸਿੰਘ ਜੀ ਜਿਹੜੇ ਕੈਨੇਡਾ ਦੇ ਹੀ ਰਹਿਣ ਵਾਲੇ ਸਨ, ਵੈਨਕੂਵਰ ਦੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਸਨ, ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਉਹ ਉਹਨਾਂ ਨੇ ਮਿਲਣ ਦੀ ਵੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਵੇਲੇ ਜਿੰਨੇ ਵੀ ਲੋਕ ਸਨ ਕੈਨੇਡਾ ਦੇ ਵਿੱਚ, ਮਤਲਬ ਕਿ ਆਪਣੇ ਸਿੱਖ ਸਨ, ਪੰਜਾਬੀ ਸਨ, ਉਹਨਾਂ ਨੂੰ ਬੜਾ ਚਾਅ ਚੜ੍ਹਿਆ ਹੋਇਆ ਸੀ ਵੀ ਸਾਡੇ ਭਰਾ ਜਿਹੜੇ ਨੇ ਉਹ ਸਮੁੰਦਰੀ ਜਹਾਜ਼ 'ਤੇ ਇੱਧਰ ਆ ਰਹੇ ਨੇ, ਤੇ ਉਹ ਪਹਿਲਾਂ ਹੀ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰ ਰਹੇ ਸਨ। ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਉਹ ਵੀ ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਅੱਗੋਂ ਆਏ, ਪਰ ਉਹਨਾਂ ਨੂੰ ਜਿਹੜਾ ਅੱਗੇ ਨਾ ਆਉਣ ਦਿੱਤਾ ਗਿਆ। ਫਿਰ ਇੱਕ ਦਿਨ ਜਹਾਜ਼ ਇੱਥੇ ਰੁਕਿਆ ਰੁਕਿਆ ਰਿਹਾ। ਫਿਰ ਬਾਈ ਮਈ ਨੂੰ ਇਹ ਜਹਾਜ਼ ਰਾਤ ਨੂੰ ਵਿਕਟੋਰੀਆ ਦੀ ਬੰਦਰਗਾਹ ਤੋਂ ਜਿਹੜਾ ਵੈਨਕੂਵਰ ਦੀ ਬੰਦਰਗਾਹ ਤੇ ਜਿਹੜਾ ਇਹਨੂੰ ਪਹੁੰਚਾਇਆ ਗਿਆ।
ਇੱਕ ਮੀਲ ਜਹਾਜ਼ ਜਿਹੜਾ ਇਹ ਸੀਗਾ ਵੈਨਕੂਵਰ ਦੀ ਬੰਦਰਗਾਹ ਤੋਂ ਪਿੱਛੇ ਹੀ ਜੋ ਹੈ ਉਹ ਰੋਕ ਦਿੱਤਾ ਗਿਆ ਤੇ ਆਲੇ ਦੁਆਲੇ ਜਿਹੜੀਆਂ ਬੋਟ ਸਨ ਉਹਨਾਂ ਦੇ ਉੱਤੇ ਜਿਹੜੇ ਸਿਪਾਹੀ ਸਨ, ਅੰਗਰੇਜ਼ ਸਿਪਾਹੀ, ਉਹਨਾਂ ਨੇ ਆਪਣੇ ਆਪਣੇ ਪਹਿਰੇ ਜਿਹੜੇ ਨੇ ਉਹ ਲਾ ਦਿੱਤੇ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਕਿ ਜਦੋਂ ਜਹਾਜ਼ ਵੈਨਕੂਵਰ ਦੀ ਬੰਦਰਗਾਹ ਤੋਂ ਇੱਕ ਮੀਲ ਪਿੱਛੇ ਰੋਕ ਦਿੱਤਾ ਗਿਆ ਤੇ ਬਹੁਤ ਸਾਰੇ ਜਿਹੜੇ ਕੈਨੇਡਾ ਦੇ ਸਾਡੇ ਵੀਰ ਸਨ ਉਹ ਦੂਰੋਂ ਦੂਰੋਂ ਟ੍ਰੇਨਾਂ ਤੇ ਯਾਤਰਾ ਕਰਕੇ ਉਹ ਵੈਨਕੂਵਰ ਪਹੁੰਚੇ ਹੋਏ ਸਨ ਆਪਣੇ ਇੰਡੀਆ ਵੱਲੋਂ ਆ ਰਹੇ ਭਰਾਵਾਂ ਨੂੰ ਜੀ ਆਇਆਂ ਨੂੰ ਕਹਿਣ ਵਾਸਤੇ, ਪਰ ਕਿਸੇ ਨੂੰ ਵੀ ਜਿਹੜਾ ਉਹ ਮਿਲਣ ਨਹੀਂ ਦਿੱਤਾ ਗਿਆ, ਅੱਗੇ ਨਹੀਂ ਆਉਣ ਦਿੱਤਾ ਗਿਆ। ਮੈਂ ਇਹ ਗੱਲ ਪੜ੍ਹ ਕੇ ਬੜਾ ਹੈਰਾਨ ਹੋਇਆ ਵੀ ਜਦੋਂ ਅਸੀਂ ਸੌ ਸਾਲ ਪਿੱਛੇ ਜਾਂਦੇ ਹਾਂ ਨਾ, ਜਦੋਂ ਬਾਬਾ ਗੁਰਦਿੱਤ ਸਿੰਘ ਜੀ ਦੀ ਇਹ ਕਿਤਾਬ ਪੜ੍ਹੀ ਤੇ ਵੀ ਉਸ ਕਿਤਾਬ ਵਿੱਚੋਂ ਗੱਲ ਝਲਕਦੀ ਹੈ ਵੀ ਉਦੋਂ ਲੋਕਾਂ ਦੇ ਵਿੱਚ ਕਿੰਨਾ ਪਿਆਰ ਹੁੰਦਾ ਸੀ। ਮਤਲਬ ਕਿ ਜੇ ਇੱਧਰੋਂ ਬਾਬਾ ਗੁਰਦਿੱਤ ਸਿੰਘ ਜੀ ਜਹਾਜ਼ komagata maru ਲੈ ਕੇ ਗਏ ਤੇ ਜਿਹੜੇ ਆਪਣੇ ਕੈਨੇਡਾ ਵਿੱਚ ਸਿੱਖ ਪੰਜਾਬੀ ਭਰਾ ਰਹਿੰਦੇ ਸਨ ਉਹਨਾਂ ਦੇ ਅੰਦਰ ਕਿੰਨਾ ਜ਼ਿਆਦਾ ਪ੍ਰੇਮ ਪਿਆਰ ਸੀ, ਬਹੁਤ ਜ਼ਿਆਦਾ। ਬਾਬਾ ਗੁਰਦਿੱਤ ਸਿੰਘ ਜੀ ਨੇ ਆਪਣੀ ਕਿਤਾਬ ਵਿੱਚ ਇੱਥੋਂ ਤੱਕ ਵਰਣਨ ਕੀਤਾ ਹੈ ਬਈ ਉਹ ਆਪਣੇ ਨਾਲ ਨਾ ਦੂਰੋਂ ਦੂਰੋਂ ਟ੍ਰੇਨਾਂ ਤੇ ਯਾਤਰਾ ਕਰਕੇ ਸਾਡੇ ਲਈ ਬੜੀਆਂ ਕੀਮਤੀ ਚੀਜ਼ਾਂ, ਕੱਪੜੇ ਆਦਿਕ ਵੀ ਲੈ ਕੇ ਆਏ, ਪਰ ਉਹ ਅੱਗੋਂ ਸਰਕਾਰ ਉਹਨਾਂ ਨੂੰ ਮਤਲਬ ਕਿ ਜਹਾਜ਼ ਪਿੱਛੇ ਰੋਕਿਆ ਹੋਇਆ ਸੀ ਤੇ ਉੱਥੋਂ ਤੱਕ ਆਉਣ ਨਹੀਂ ਸੀ ਦਿੰਦੀ। ਤੇ ਬਾਬਾ ਗੁਰਦਿੱਤ ਸਿੰਘ ਜੀ ਇਹ ਵੀ ਕਹਿੰਦੇ ਨੇ ਵੀ ਉਹਨਾਂ ਦੇ ਅੰਦਰ ਇੰਨਾ ਭਰਾ ਪ੍ਰੇਮ ਪਿਆਰ ਸੀਗਾ ਵੀ ਉਹ ਉੱਥੇ ਬੰਦਰਗਾਹ ਤੇ ਖੜ੍ਹ ਕੇ ਹੀ ਭੁੱਬਾਂ ਮਾਰ-ਮਾਰ ਕੇ ਰੋਂਦੇ ਸੀ ਵੀ ਅਸੀਂ ਆਪਣੇ ਭਰਾਵਾਂ ਨੂੰ ਮਿਲ ਨਹੀਂ ਪਾ ਰਹੇ ਜਾਂ ਉਹਨਾਂ ਤੱਕ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਜੇ ਅਸੀਂ ਅੱਜ ਮਤਲਬ ਕਿ ਸੌ ਸਾਲ ਬਾਅਦ ਗੱਲ ਕਰੀਏ ਤੇ ਅੱਜ ਰੁੱਖਾਪਨ ਬਹੁਤ ਜ਼ਿਆਦਾ ਆ ਚੁੱਕਿਆ ਹੈ। ਮਤਲਬ ਕਿ ਸਾਰਿਆਂ ਦੀ ਗੱਲ ਨਹੀਂ, ਪਰ ਜੇ ਉਸ ਟਾਈਮ ਦੀ ਗੱਲ ਕਰਦੇ ਹਾਂ ਤਾਂ ਉਦੋਂ ਬਹੁਤ ਜ਼ਿਆਦਾ ਪ੍ਰੇਮ ਪਿਆਰ ਸੀ ਤੇ ਅੱਜ ਜਿਹੜਾ ਸਾਡਾ ਆਪਸੀ ਉਹ ਪ੍ਰੇਮ ਪਿਆਰ ਖਤਮ ਹੋ ਚੁੱਕਿਆ ਹੈ ਤੇ ਅੱਜ ਜਿਹੜਾ ਰੁੱਖਾਪਨ ਬਹੁਤ ਜ਼ਿਆਦਾ ਹੈ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਜਹਾਜ਼ ਇੱਕ ਮੀਲ ਜਿਹੜਾ ਪਿੱਛੇ ਰੋਕ ਦਿੱਤਾ ਗਿਆ ਤੇ ਸਰਕਾਰ ਨੇ ਜਿਹੜੀ ਉੱਥੋਂ ਦੀ ਹਕੂਮਤ ਸੀ ਉਹਨੇ ਮਤਲਬ ਕਿ ਜਹਾਜ਼ ਨੂੰ ਨੇੜੇ ਨਹੀਂ ਆਉਣ ਦਿੱਤਾ। ਇਹਦੇ ਨਾਲ ਨਾ ਇੱਕ ਹੋਰ ਸਮਕਾਲੀ ਘਟਨਾ ਵੀ ਹੈ, ਵੈਸੇ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ, ਪਰ ਉਸ ਸਮੇਂ ਦੀ ਆ, ਉਸ ਨੇੜੇ ਤੇੜੇ ਦੇ ਸਮੇਂ ਦੀ ਹੋਈ ਆ ਤੇ ਮੈਂ ਉਹਦਾ ਜ਼ਿਕਰ ਜ਼ਰੂਰ ਕਰ ਦਿੰਦਾ। ਬਾਬਾ ਗੁਰਦਿੱਤ ਸਿੰਘ ਜੀ ਆਪਣਾ komagata maru ਜਹਾਜ਼ ਲੈ ਕੇ ਗਏ ਸੀ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਤੇ ਇੱਕੀ ਮਈ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਕੈਨੇਡਾ ਪਹੁੰਚਿਆ ਸੀ। ਤੇ ਇਸ ਤੋਂ ਦੋ ਸਾਲ ਪਹਿਲਾਂ ਅਪ੍ਰੈਲ ਉੱਨੀ ਸੌ ਬਾਰਾਂ ਦੇ ਵਿੱਚ ਜਿਹੜਾ ਦੁਨੀਆ ਦੇ ਵਿੱਚ ਬੜਾ ਪ੍ਰਸਿੱਧ ਹੋਇਆ ਜਹਾਜ਼ ਟਾਈਟੈਨਿਕ, ਜਿਹੜਾ ਉੱਨੀ ਸੌ ਚੌਦਾਂ ਦੇ ਵਿੱਚ ਸਮੁੰਦਰ ਦੇ ਵਿੱਚ ਕਈ ਸੌ ਯਾਤਰੀਆਂ ਨੂੰ ਨਾਲ ਲੈ ਕੇ ਡੁੱਬ ਗਿਆ ਸੀ। ਤੇ ਇਹ ਘਟਨਾ ਵੀ ਮਤਲਬ ਕਿ ਦੋ ਸਾਲ ਪਹਿਲਾਂ ਦੀ ਹੋਈ ਆ ਜਦੋਂ ਬਾਬਾ ਗੁਰਦਿੱਤ ਸਿੰਘ ਜੀ komagata maru ਜਹਾਜ਼ ਲੈ ਕੇ ਗਏ ਸਨ। ਹਾਲਾਂਕਿ ਉਸ ਘਟਨਾ ਦਾ ਇਹਦੇ ਨਾਲ ਕੋਈ ਵੀ ਸੰਬੰਧ ਨਹੀਂ, ਪਰ ਉਸ ਸਮੇਂ ਦੀ ਹੈ, ਇਸ ਕਰਕੇ ਮੈਂ ਜ਼ਿਕਰ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਜ਼ਰੂਰ ਕਰ ਦਿੰਦਾ।
ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਹਨ ਕਿ ਜਹਾਜ਼ ਇੱਥੇ ਰੁਕਿਆ ਹੋਇਆ, ਕਿਸੇ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ। ਪਹਿਲਾਂ ਕਹਿੰਦੇ ਨੇ ਵੀ ਕੁਝ ਗੋਰੇ ਸਨ ਜਿਹੜੇ ਸਰਕਾਰ ਵੱਲੋਂ ਉਹਨਾਂ ਦੇ ਜਹਾਜ਼ ਉੱਤੇ ਸਖਤ ਪਹਿਰੇ ਲਾ ਦਿੱਤੇ। ਫਿਰ ਕਹਿੰਦੇ ਨੇ ਜਦੋਂ ਅਸੀਂ ਵਿਰੋਧ ਕੀਤਾ ਤੇ ਉਹਨਾਂ ਨੂੰ ਹਟਾ ਦਿੱਤਾ, ਕਿਉਂਕਿ ਸਰਕਾਰ ਨੇ ਨਾ ਇਹ ਮਨ ਹੀ ਬਣਾਇਆ ਹੋਇਆ ਸੀ ਵੀ ਇਹ ਜਿਹੜੇ ਯਾਤਰੀ ਆਏ ਨੇ ਨਾ komagata maru ਜਹਾਜ਼ ਵਿੱਚ, ਇਹਨਾਂ ਨੂੰ ਜਿੰਨਾ ਮਰਜ਼ੀ ਸਾਡਾ ਜ਼ੋਰ ਲੱਗ ਜੇ, ਇਹਨਾਂ ਨੂੰ ਇੱਥੇ ਅਸੀਂ ਉਤਰਨ ਨਹੀਂ ਦੇਣਾ ਤੇ ਇਹਨਾਂ ਨੂੰ ਵਾਪਸ ਜਿਹੜਾ ਖਾਲੀ ਇਹਨਾਂ ਦੇ ਦੇਸ਼ ਵੱਲ ਮੋੜਨਾ। ਬਾਬਾ ਗੁਰਦਿੱਤ ਸਿੰਘ ਜੀ ਜ਼ਿਕਰ ਕਰਦੇ ਨੇ ਵੀ ਇਸ ਤਰ੍ਹਾਂ ਬੜੇ ਔਖੇ ਦਿਨ ਵੀ ਅਸੀਂ ਕੱਟੇ। ਉਹਨਾਂ ਨੇ ਕਿਤਾਬ ਆਪਣੀ ਕਿਤਾਬ ਵਿੱਚ ਜ਼ਿਕਰ ਕੀਤਾ ਹੈ ਕਿ ਇਹ ਵੀ ਉਹਨਾਂ ਨੇ ਕਿਹਾ ਕਿ ਅੱਠ ਅੱਠ ਦਿਨ ਸਾਨੂੰ ਭੁੱਖੇ ਜਿਹੜਾ ਇਸ ਜਹਾਜ਼ ਵਿੱਚ ਰਹਿਣਾ ਪਿਆ, ਕਿਉਂਕਿ ਜਿਹੜੀ ਸਾਰੀ ਰਸਦ ਸੀ, ਜੋ ਕੁਝ ਵੀ ਸੀ, ਉਹ ਸਾਰਾ ਰਸਤੇ ਵਿੱਚ ਮੁੱਕ ਚੁੱਕਿਆ ਸੀ ਤੇ ਹੁਣ ਇੱਧਰੋਂ ਕੋਈ ਰਸਦ ਜਿਹੜੀ ਆ ਉਹ ਬੰਦਰਗਾਹ ਤੋਂ ਜਹਾਜ਼ ਵਿੱਚ ਆਉਣ ਨਹੀਂ ਦਿੱਤੀ ਜਾ ਰਹੀ। ਤੇ ਇਸ ਕਰਕੇ ਦੋ ਦੋ ਦਿਨ ਕਹਿੰਦੇ ਪਾਣੀ ਤੋਂ ਬਿਨਾਂ ਤੇ ਅੱਠ ਅੱਠ ਦਿਨ ਭੋਜਨ ਤੋਂ ਬਿਨਾਂ ਅਸੀਂ ਮਤਲਬ ਕਿ komagata maru ਜਹਾਜ਼ ਦੇ ਅੰਦਰ ਕੱਟੇ। ਬੜੇ ਔਖੇ ਦਿਨ ਸਾਨੂੰ, ਕਿਉਂਕਿ ਦੋ ਮਹੀਨੇ ਇਹ ਜਹਾਜ਼ ਇੱਕੀ ਮਈ ਨੂੰ ਪਹੁੰਚਿਆ ਸੀ ਤੇ ਬਾਈ ਜੁਲਾਈ ਨੂੰ ਜਿਹੜਾ ਇਹ ਜਹਾਜ਼ ਵਾਪਸ ਕੈਨੇਡਾ ਤੋਂ ਜਿਹੜਾ ਉਹ ਇੰਡੀਆ ਵੱਲ ਮੁੜਿਆ ਸੀ। ਦੋ ਮਹੀਨੇ ਦਾ ਸਮਾਂ ਉੱਥੇ ਜਿਹੜਾ komagata maru ਦੇ ਵਿੱਚ ਕਈ ਸੌ ਯਾਤਰੀਆਂ ਨੇ ਆਪਣਾ ਬਤੀਤ ਕੀਤਾ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਇੱਕ ਦਿਨ ਕੀ ਹੋਇਆ ਵੀ ਰਾਤ ਨੂੰ ਨਾ ਬਾਰਾਂ ਵਜੇ ਸਰਕਾਰ ਵੱਲੋਂ ਇੱਕ ਜਹਾਜ਼ ਭੇਜਿਆ ਗਿਆ, ਜਿਹਦੇ ਵਿੱਚ ਕਈ ਇਹਨਾਂ ਦੇ ਬਹੁਤ ਸਾਰੇ ਅੰਗਰੇਜ਼ ਸੈਨਿਕ ਸਨ ਤੇ ਉਹਨਾਂ ਨੇ ਆ ਕੇ ਰਾਤ ਨੂੰ ਬਾਰਾਂ ਵਜੇ ਸਾਡੇ ਜਹਾਜ਼ ਉੱਤੇ ਆ ਕੇ ਹਮਲਾ ਕਰ ਦਿੱਤਾ, ਜਿਹਦਾ ਨਾਮ ਸੀ ਸਮੁੰਦਰੀ ਸ਼ੇਰ ਜਿਸ ਜਹਾਜ਼ ਦਾ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਜਿਹੜੇ ਸਾਡੇ ਯਾਤਰੀ ਸਨ, ਉਹਨਾਂ ਨੇ ਇਹਨਾਂ ਨੇ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਜਿਹੜੇ ਕੋਲੇ ਭਰੇ ਹੋਏ ਸਨ ਜਹਾਜ਼ ਵਿੱਚ ਅਸੀਂ ਲੈ ਕੇ ਗਏ ਸੀ, ਉਹਦੇ ਨਾਲ ਹੀ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਉਹ ਕੋਲੇ ਮਾਰ-ਮਾਰ ਕੇ ਬਹੁਤ ਸਾਰੇ ਸੈਨਿਕਾਂ ਨੂੰ ਜਿਹੜੇ ਆਏ ਸੀ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਇਹ ਸਮੁੰਦਰੀ ਜਹਾਜ਼ ਜੋ ਸਮੁੰਦਰੀ ਸ਼ੇਰ ਨਾਮ ਦਾ ਜਹਾਜ਼ ਆਇਆ ਸੀ, ਉਹਨੂੰ ਵਾਪਸ ਮੋੜ ਦਿੱਤਾ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਹਨ ਕਿ ਇੱਕ ਮਿਸਟਰ ਕਰੀਮ, ਸਰਦਾਰ ਭਾਗ ਸਿੰਘ, ਸਰਦਾਰ ਤਾਰਾ ਸਿੰਘ, ਸਾਰੀ ਕਮੇਟੀ ਜਿਹੜੀ ਉਸ ਟਾਈਮ ਕੈਨੇਡਾ ਦੇ ਜਿਹੜੇ ਵਸਨੀਕ ਸਨ ਉਹਨਾਂ ਦੀ ਬਣੀ ਹੋਈ ਸੀ komagata maru ਦੇ ਬਾਰੇ ਵੀ ਜਿਹੜੀ ਸਾਡੇ ਇਹ ਭਰਾਵਾਂ ਦਾ ਜਹਾਜ਼ ਆਇਆ ਉਹਨਾਂ ਦੀ ਕਿਵੇਂ ਸੰਭਾਲ ਹੋਣੀ ਹੈ ਤੇ ਕਿਵੇਂ ਮਤਲਬ ਕਿ ਉਹਨਾਂ ਨੂੰ ਇੱਥੇ ਉਹਨਾਂ ਦੀ ਦੇਖ ਰੇਖ ਹੋ ਸਕੇ, ਸਾਰਾ ਪ੍ਰਬੰਧ ਜਿਹੜਾ ਉਹ ਕਰ ਰਹੇ ਸਨ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਹਨ ਆਪਣੀ ਕਿਤਾਬ ਦੇ ਵਿੱਚ ਵੀ ਇਸ ਤਰ੍ਹਾਂ ਨਾ ਖੱਜਲ ਖੁਆਰ ਹੁੰਦੇ ਆ, ਕਿਉਂਕਿ ਕਹਿੰਦੇ ਸਾਨੂੰ ਵੀ ਨਹੀਂ ਉਤਰਨ ਦਿੱਤਾ ਗਿਆ। ਕੁਝ ਕੁ ਸਨ ਵਿੱਚੋਂ ਜਿਹੜੇ ਬੰਦੇ ਵਿੱਚੋਂ ਮਤਲਬ ਕਿ ਜਿਵੇਂ ਜਿਹੜੀ ਇਹਨਾਂ ਦੀ ਜੈਪਨੀਜ਼ ਲੋਕਾਂ ਦੀ ਟੀਮ ਸੀ, ਜਿਹਦੇ ਵਿੱਚ ਕੈਪਟਨ ਸੀਗਾ ਜਹਾਜ਼ ਦਾ ਜਾਂ ਹੋਰ ਜਿੰਨੇ ਵੀ ਇੰਜੀਨੀਅਰ ਸਨ ਜਾਂ ਹੋਰ ਜਿੰਨੇ ਵੀ ਲੋਕ ਸਨ, ਉਹ ਮਤਲਬ ਕਿ ਜਹਾਜ਼ ਤੋਂ ਉੱਤਰ ਕੇ ਬੋਟ ਰਾਹੀਂ ਅੱਗੇ ਕੈਨੇਡਾ ਵਿੱਚ ਇੰਟਰ ਹੋ ਸਕਦੇ ਸਨ, ਪਰ ਕਹਿੰਦੇ ਸਾਨੂੰ ਥੱਲੇ ਨਹੀਂ ਉਤਰਨ ਦਿੱਤਾ ਗਿਆ, ਨਾ ਸਾਨੂੰ ਉੱਥੇ ਅੱਗੇ ਜਾਣ ਦਿੱਤਾ ਗਿਆ। ਜਦੋਂ ਇਹ ਕੁਝ ਘਟਨਾ ਵਾਪਰੀ ਤੇ ਫਿਰ ਇੱਕ ਰੈਨਬੋ ਜੰਗੀ ਜਹਾਜ਼ ਜਿਹੜਾ ਉਹ ਸਰਕਾਰ ਵੱਲੋਂ ਭੇਜਿਆ ਗਿਆ ਤੇ ਬਹੁਤ ਸਾਰੀ ਫੌਜ ਜਿਹੜੀ ਉਹ ਬੰਦਰਗਾਹ ਦੇ ਉੱਤੇ ਵੀ ਲਾ ਦਿੱਤੀ ਗਈ, ਜਿਹਦੀ ਗਿਣਤੀ ਕਈ ਹਜ਼ਾਰਾਂ ਦੇ ਵਿੱਚ ਸੀ। ਤੇ ਇਸ ਰੈਨਬੋ ਜਹਾਜ਼ ਜਿਹੜਾ ਜੰਗੀ ਜਹਾਜ਼ ਸੀ, ਤੇ ਇਹਨੇ ਆਪਣੇ ਤੋਪਾਂ ਦੇ ਮੂੰਹ ਜਿਹੜਾ ਉਹ ਸਾਡੇ ਵੱਲ ਕਰ ਦਿੱਤੇ ਬਈ ਇਸ ਜਹਾਜ਼ ਮਤਲਬ ਕਿ ਇਹਦੇ ਤੇ ਹਮਲਾ ਕੀਤਾ ਜਾ ਸਕੇ। ਪਰ ਕਹਿੰਦੇ ਜਿਹੜੇ ਸਾਡੇ ਯਾਤਰੀ ਸਨ ਕੋਮਾਗਾਟਾ ਮਾਰੂ ਦੇ, ਉਹਨਾਂ ਵੀ ਆਪਣੀਆਂ ਪੂਰੀਆਂ ਤਿਆਰੀਆਂ ਕਰ ਲਈਆਂ। ਤਿਆਰੀਆਂ ਵੀ ਕਹਿੰਦੇ ਬੜੇ ਕਮਾਲ ਦੀਆਂ ਕੀਤੀਆਂ। ਲਾਲ ਮਿਰਚਾਂ ਪੀਹ ਕੇ ਨਾ ਬਾਂਸਾਂ ਦੇ ਵਿੱਚ ਪਾ ਕੇ ਉਹਦੀਆਂ ਪਿਚਕਾਰੀਆਂ ਬਣਾਈਆਂ ਗਈਆਂ, ਕੋਲਿਆਂ ਦੇ ਢੇਰ ਲਾ ਲਏ ਗਏ ਤੇ ਬੋਤਲਾਂ ਦੇ ਵਿੱਚ ਮਿੱਟੀ ਦਾ ਤੇਲ ਪਾ ਲਿਆ ਗਿਆ ਵੀ ਜੇ ਉਹ ਸਾਡੇ ਤੇ ਹਮਲਾ ਕਰਨਗੇ ਤੇ ਅਸੀਂ ਵੀ ਜਵਾਬੀ ਕਾਰਵਾਈ ਉਹਨਾਂ ਤੇ ਆਪਣੇ ਤਰੀਕੇ ਨਾਲ ਕਰਾਂਗੇ। ਇਸ ਤਰ੍ਹਾਂ ਦੀਆਂ ਤਿਆਰੀਆਂ ਮੁਸਾਫਰਾਂ ਵੱਲੋਂ ਵੀ ਕੀਤੀਆਂ ਗਈਆਂ ਬਈ ਅਸੀਂ ਇੱਥੇ ਹੀ ਮਰ ਜਾਂਗੇ, ਵੈਨਕੂਵਰ ਦੀ ਇਸ ਬੰਦਰਗਾਹ ਤੇ ਆਪਣੇ ਆਪ ਨੂੰ ਖਤਮ ਕਰ ਲਾਂਗੇ, ਪਰ ਅਸੀਂ ਡਰਦੇ ਹੋਏ ਜਿਹੜਾ ਇੱਥੋਂ ਵਾਪਸ ਨਹੀਂ ਮੁੜਾਂਗੇ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਸਾਡੇ ਸੈਨਿਕਾਂ ਦੀਆਂ ਇਸ ਤਰ੍ਹਾਂ ਦੀਆਂ ਤਿਆਰੀਆਂ ਸਨ। ਫਿਰ ਕਹਿੰਦੇ ਨੇ ਜਦੋਂ ਇਹ ਖਬਰ ਕੈਨੇਡਾ ਦੇ ਵਿੱਚ ਫੈਲ ਗਈ ਨਾ ਅਖਬਾਰਾਂ ਦੇ ਰਾਹੀਂ ਬਈ ਰੈਨਬੋ ਨਾਮ ਦੇ ਜੰਗੀ ਜਹਾਜ਼ ਰਾਹੀਂ ਕੋਮਾਗਾਟਾ ਮਾਰੂ ਤੇ ਹਮਲਾ ਕੀਤਾ ਜਾਏਗਾ, ਤੇ ਵੈਨਕੂਵਰ ਦੇ ਵਿੱਚ ਵੀ ਆਪਣੇ ਬਹੁਤ ਸਾਰੇ ਸਿੱਖ ਪੰਜਾਬੀ ਭਰਾਵਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਇਹ ਤਿਆਰੀ ਕਰ ਲਈ ਵੀ ਜੇ ਇਹਨਾਂ ਲੋਕਾਂ ਨੇ, ਸਰਕਾਰ ਨੇ ਕੋਮਾਗਾਟਾ ਮਾਰੂ ਤੇ ਹਮਲਾ ਕੀਤਾ ਤੇ ਅਸੀਂ ਵੈਨਕੂਵਰ ਦੇ ਵਿੱਚ ਅੱਗ ਲਾ ਦਿਆਂਗੇ, ਮਾਰ ਕੇ ਮਰ ਜਾਵਾਂਗੇ, ਪਰ ਜਿਹੜੀ ਸਾਡੇ ਭਰਾਵਾਂ ਦੀ ਦੁਰਗਤੀ ਹੋ ਰਹੀ ਹੈ ਨਾ, ਇਹ ਮਾੜਾ ਵਿਵਹਾਰ ਕੀਤਾ ਜਾ ਰਿਹਾ, ਇਹ ਬਰਦਾਸ਼ਤ ਨਹੀਂ ਕਰਾਂਗੇ। ਵੇਖੋ ਕਿੰਨਾ ਪ੍ਰੇਮ ਪਿਆਰ ਸੀ ਉਦੋਂ ਆਪਣੇ ਸਿੱਖ ਭਰਾਵਾਂ ਦੇ ਵਿੱਚ। ਜਦੋਂ ਇਸ ਗੱਲ ਦੀ ਖਬਰ ਸਰਕਾਰ ਨੂੰ ਮਿਲੀ, ਉਹਨਾਂ ਨੇ ਵੇਖਿਆ ਵੀ ਇੱਧਰ ਕੈਨੇਡਾ ਵਿੱਚ ਵੀ ਲੋਕ ਜਿਹੜੇ ਨੇ ਉਹ ਭੜਕ ਰਹੇ ਨੇ ਤੇ ਉਧਰੋਂ ਜਿਹੜੇ ਕੋਮਾਗਾਟਾ ਮਾਰੂ ਦੇ ਅੰਦਰ ਮੁਸਾਫਿਰ ਨੇ ਉਹ ਵੀ ਮਰਨ ਮਾਰਨ ਵਾਸਤੇ ਤਿਆਰ ਨੇ, ਤੇ ਫਿਰ ਸਰਕਾਰ ਗੱਲਬਾਤ ਤੇ ਆ ਗਈ, ਕਿਉਂਕਿ ਪਹਿਲਾਂ ਸਰਕਾਰ ਅੜੀ ਹੋਈ ਸੀ। ਜਦੋਂ ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਅਸੀਂ ਕਹਿ ਤਾ ਨਾ ਵੀ ਅਸੀਂ ਵਾਪਸ ਵੀ ਮੁੜ ਜਾਂਦੇ ਹਾਂ ਜਹਾਜ਼ ਲੈ ਕੇ, ਪਰ ਸਾਨੂੰ ਰਸਦ ਜਿਹੜੀ ਵਾਪਸੀ ਵਾਸਤੇ ਦਿੱਤੀ ਜਾਏ, ਕਿਉਂਕਿ ਦੋ ਮਹੀਨੇ ਦਾ ਸਮਾਂ ਫਿਰ ਲੱਗ ਜਾਣਾ। ਪਰ ਸਰਕਾਰ ਨੇ ਮਨਾ ਕਰਤਾ ਸੀ ਵੀ ਅਸੀਂ ਤੁਹਾਨੂੰ ਵਾਪਸੀ ਵਾਸਤੇ ਨਾ ਪਾਣੀ ਨਾ ਰਸਦ ਦਿਆਂਗੇ। ਤੇ ਉਹ ਇਸ ਤਰ੍ਹਾਂ ਸਰਕਾਰ ਕਹਿੰਦੀ ਸੀ ਵੀ ਤੁਸੀਂ ਸੱਤਰ ਮੀਲ ਪਹਿਲਾਂ ਸਾਡੇ ਦੇਸ਼ ਤੋਂ ਦੂਰ ਚਲੇ ਜਾਓ ਸਮੁੰਦਰ ਵਿੱਚ, ਤੇ ਫਿਰ ਉੱਥੇ ਜਾ ਕੇ ਤੁਹਾਨੂੰ ਰਸਦ ਜਿਹੜਾ ਉਹ ਸਮੁੰਦਰੀ ਜਹਾਜ਼ ਰਾਹੀਂ ਪਹੁੰਚਾ ਦਿੱਤੀ ਜਾਏਗੀ। ਪਰ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਸਾਨੂੰ ਸਰਕਾਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਯਕੀਨ ਨਹੀਂ ਸੀ। ਫਿਰ ਕਹਿੰਦੇ ਨੇ ਜਦੋਂ ਸਰਕਾਰ ਗੱਲਬਾਤ ਤੇ ਆਈ, ਰੈਨਬੋ ਜਹਾਜ਼ ਪਿੱਛੇ ਹਟਾ ਲਿਆ ਗਿਆ, ਜਿਹੜੀਆਂ ਸਾਡੀਆਂ ਸ਼ਰਤਾਂ ਸਾਨੂੰ ਮਨਜ਼ੂਰ ਹੋਈਆਂ ਵੀ ਜਿਹੜੇ ਲੋਕ ਬੰਦਰਗਾਹ ਤੇ ਮਤਲਬ ਕਿ ਬੈਠੇ ਹੋਏ ਸੀਗੇ ਸਾਡੇ ਮਿਲਣ ਵਾਲੇ, ਜਿਵੇਂ ਮਿਸਟਰ ਕਰੀਮ, ਸਰਦਾਰ ਭਾਗ ਸਿੰਘ, ਸਰਦਾਰ ਤਾਰਾ ਸਿੰਘ, ਹੋਰ ਵੀ ਜਿੰਨੇ ਸਨ, ਉਹ ਸਾਰੇ ਮਿਲਣ ਵਾਸਤੇ ਫਿਰ ਸਾਨੂੰ ਸਮੁੰਦਰੀ ਜਹਾਜ਼ ਕੋਮਾਗਾਟਾ ਮਾਰੂ ਦੇ ਵਿੱਚ ਆਏ। ਰਸਦ ਵੀ ਬਹੁਤ ਸਾਰੀ ਰਸਦ ਲੈ ਕੇ ਆਏ ਤੇ ਬੜੇ ਪ੍ਰੇਮ ਪਿਆਰ ਨਾਲ ਆ ਕੇ ਜੱਫੀਆਂ ਪਾ ਪਾ ਕੇ ਮਿਲੇ, ਸਾਡੇ ਕੋਲੋਂ ਕਈ ਦਿਨਾਂ ਤੱਕ ਠਹਿਰੇ ਵੀ ਰਹੇ। ਤੇ ਅਖੀਰ ਫਿਰ ਸਰ ਜਦੋਂ ਸਾਨੂੰ ਅਖੀਰ ਫਿਰ ਜਦੋਂ ਸਾਨੂੰ ਰਸਦ ਮਿਲ ਗਈ ਤੇ ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਫਿਰ ਸਾਡਾ ਜਿਹੜਾ ਇਹ ਜਹਾਜ਼ ਦੋ ਮਹੀਨੇ ਖੜੇ ਰਹਿਣ ਤੋਂ ਬਾਅਦ ਵੈਨਕੂਵਰ ਦੀ ਉਸ ਬੰਦਰਗਾਹ ਤੋਂ ਬਾਈ ਜੁਲਾਈ ਨੂੰ ਫਿਰ ਇਹ ਸਾਡਾ ਕੋਮਾਗਾਟਾ ਮਾਰੂ ਜਹਾਜ਼ ਵਾਪਸ ਜਿਹੜਾ ਉਹ ਮਤਲਬ ਕਿ ਹਾਂਗਕਾਂਗ ਵੱਲ ਮੁੜਿਆ, ਕਿਉਂਕਿ ਪਹਿਲਾਂ ਹਾਂਗਕਾਂਗ ਦੀ ਪ੍ਰਵਾਨਗੀ ਮਿਲੀ ਸੀ, ਬਾਅਦ ਵਿੱਚ ਮਤਲਬ ਕਿ ਬੇਸ਼ੱਕ ਉਹ ਇੰਡੀਆ ਵੱਲ ਲੈ ਕੇ ਆਇਆ ਗਿਆ, ਪਰ ਉੱਥੋਂ ਇਹ ਹਾਂਗਕਾਂਗ ਵਾਸਤੇ ਆਇਆ ਸੀ, ਕਿਉਂਕਿ ਹਾਂਗਕਾਂਗ ਤੋਂ ਹੀ ਪਹਿਲਾਂ ਇਹ ਜਹਾਜ਼ ਚੱਲਿਆ ਸੀ। ਬਾਬਾ ਗੁਰਦਿੱਤ ਸਿੰਘ ਜੀ ਕਹਿੰਦੇ ਨੇ ਜਦੋਂ ਜਹਾਜ਼ ਤੁਰਨ ਲੱਗਾ, ਜਿਹੜੇ ਉਹ ਸਾਡੇ ਸਿੱਖ ਭਰਾ ਸੀ, ਪੰਜਾਬੀ ਭਰਾ ਸੀ, ਉਹ ਗਲਵੱਕੜੀਆਂ ਪਾ ਪਾ ਮਿਲੇ, ਭੁੱਬਾਂ ਮਾਰ ਮਾਰ ਕੇ ਰੋਏ ਵੀ ਤੁਸੀਂ ਇੰਨੀ ਦੂਰ ਖੱਜਲ ਖੁਆਰ ਵੀ ਹੋ ਕੇ ਆਏ, ਖਰਚੇ ਵੀ ਲਾ ਲਾ ਕਰਕੇ ਆਏ, ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ ਆਏ, ਪਰ ਤੁਹਾਨੂੰ ਇੱਥੇ ਮਤਲਬ ਕਿ ਐਂਟਰੀ ਨਹੀਂ ਮਿਲ ਸਕੀ ਤੇ ਤੁਹਾਨੂੰ ਵਾਪਸ ਮੁੜਨਾ ਪਿਆ। ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਬਾਈ ਮਈ ਨੂੰ ਸਾਡਾ ਇਹ ਜਹਾਜ਼ ਮੁੜਦਾ ਤੇ ਦੋ ਜੰਗੀ ਜਹਾਜ਼ ਰੈਨਬੋ ਨਾਮ ਦੇ ਜਿਹੜੇ ਨੇ ਉਹ ਸਾਨੂੰ ਕਈ ਮੀਲ ਦੂਰ ਤੱਕ ਜਿਹੜਾ ਉਹ ਬੰਦਰਗਾਹ ਤੋਂ ਛੱਡ ਕੇ ਗਏ। ਦੋਵਾਂ ਪਾਸੇ ਉਹ ਜਹਾਜ਼ ਚੱਲਦੇ ਰਹੇ। ਉਹ ਇਸ ਕਰਕੇ ਵੀ ਕਿਤੇ ਇਹ ਜਹਾਜ਼ ਆਪਣਾ ਕਿਸੇ ਪਹਾੜੀ ਨਾਲ ਲਾ ਕੇ ਜਾਂ ਕਿਤੇ ਹੋਰ ਕਿਸੇ ਕਿਨਾਰੇ ਨਾਲ ਲਾ ਕੇ ਉੱਤਰ ਨਾ ਜਾਣ ਤੇ ਕੈਨੇਡਾ ਦੇ ਵਿੱਚ ਇੰਟਰ ਨਾ ਹੋ ਜਾਣ, ਇਸ ਕਰਕੇ ਸਾਨੂੰ ਸਮੁੰਦਰ ਵਿੱਚ ਕਾਫੀ ਦੂਰ ਤੱਕ ਛੱਡ ਕੇ ਆਏ। ਬਾਬਾ ਗੁਰਦਿੱਤ ਸਿੰਘ ਜੀ ਨੇ ਇੱਕ ਹੋਰ ਵੀ ਇੱਥੇ ਜ਼ਿਕਰ ਕੀਤਾ, ਕਹਿੰਦੇ ਨੇ ਕੈਨੇਡਾ ਵਾਲੇ ਉਹ ਸਿੱਖ ਭਰਾ ਸਾਨੂੰ ਇੰਨਾ ਜ਼ਿਆਦਾ ਪ੍ਰੇਮ ਕਰਦੇ ਸੀ, ਉਹ ਇੱਕ ਬੋਟ ਦੇ ਵਿੱਚ ਨਾ ਮਤਲਬ ਕਿ ਸਾਡੇ ਅੱਗੇ ਅੱਗੇ ਵੀ ਚੱਲਦੇ ਰਹੇ ਤੇ ਉਹ ਸਾਨੂੰ ਵਾਇਰਲੈਸ ਰਾਹੀਂ ਸੁਨੇਹੇ ਵੀ ਭੇਜਦੇ ਰਹੇ, ਪਰ ਸਾਡੇ ਜਹਾਜ਼ ਉੱਤੇ ਵਾਇਰਲੈਸ ਨਹੀਂ ਸੀਗੀ ਤੇ ਉਹ ਇਹ ਚਾਹੁੰਦੇ ਸਨ ਵੀ ਤੁਸੀਂ ਅੱਗੋਂ ਦੂਰੋਂ ਕਿਤੇ ਘੁਮਾ ਕੇ ਲਿਆ ਕੇ ਕਿਸੇ ਹੋਰ ਜਗ੍ਹਾ ਤੇ ਲਾ ਕੇ ਇੱਥੇ ਉੱਤਰ ਜਾਓ ਤੇ ਤੁਸੀਂ ਇੱਥੇ ਇੰਟਰ ਹੋ ਜਾਓ। ਪਰ ਉਹਨਾਂ ਨੇ ਕੋਸ਼ਿਸ਼ ਬੜੀ ਕੀਤੀ, ਪਰ ਸਾਡੇ ਤੱਕ ਸੁਨੇਹਾ ਨਹੀਂ ਪਹੁੰਚ ਚੁੱਕਿਆ ਬਾਬਾ ਪਹੁੰਚ ਸਕਿਆ। ਬਾਬਾ ਗੁਰਦਿੱਤ ਸਿੰਘ ਜੀ ਆਪਣੀ ਕਿਤਾਬ ਵਿੱਚ ਇਸ ਗੱਲ ਦਾ ਵਰਣਨ ਕਰਦੇ ਨੇ। ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਅਸੀਂ ਬ੍ਰਾਜ਼ੀਲ ਜਾਣ ਦੀ ਵੀ ਪਰਮਿਸ਼ਨ ਮੰਗੀ ਸੀ ਵੀ ਜੇ ਤੁਸੀਂ ਸਾਨੂੰ ਇੱਥੇ ਨਹੀਂ ਨਾ ਰੁਕਣ ਦਿੰਦੇ, ਉਤਰਨ ਨਹੀਂ ਦਿੰਦੇ, ਕੈਨੇਡਾ ਵਿੱਚ ਨਹੀਂ ਐਂਟਰੀ ਦੇ ਰਹੇ, ਤੇ ਸਾਨੂੰ ਬ੍ਰਾਜ਼ੀਲ ਜਾਣ ਦਿਓ, ਅਸੀਂ ਬ੍ਰਾਜ਼ੀਲ ਚਲੇ ਜਾਵਾਂਗੇ, ਉੱਥੇ ਬੰਦਰਗਾਹ ਤੇ ਜਾ ਕੇ ਆਪਣਾ ਜਹਾਜ਼ ਮਤਲਬ ਕਿ ਰੋਕ ਕੇ ਉੱਥੇ ਬ੍ਰਾਜ਼ੀਲ ਵਿੱਚ ਰੁਕ ਜਾਵਾਂਗੇ। ਪਰ ਕਹਿੰਦੇ ਸਰਕਾਰ ਵੱਲੋਂ, ਕੈਨੇਡਾ ਸਰਕਾਰ ਵੱਲੋਂ ਸਾਨੂੰ ਇਹ ਵੀ ਅਨੁਮਤੀ ਜਿਹੜੀ ਆ ਉਹ ਨਹੀਂ ਮਿਲ ਸਕੀ ਸੀ। ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਅਸੀਂ ਇੰਗਲੈਂਡ ਵਿੱਚ ਵੀ ਬਹੁਤ ਸਾਰੇ ਚਿੱਠੀ ਪੱਤਰ ਭੇਜੇ ਸਨ ਜਾਰਜ ਪੰਜਵੇਂ ਨੂੰ, ਪਰ ਉਹ ਉਹਦੇ ਵੱਲੋਂ ਵੀ ਮਤਲਬ ਕਿ ਕੋਈ ਖਾਸ ਜਵਾਬ ਨਹੀਂ ਆਇਆ ਤੇ ਉਹ ਵੀ ਸਾਡੀ ਕੋਈ ਮਦਦ ਜਿਹੜੀ ਹੈਲਪ ਨਹੀਂ ਕਰ ਸਕਿਆ। ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਸਾਡਾ ਜਹਾਜ਼ ਜਦੋਂ ਨੌ ਦਿਨ ਸਮੁੰਦਰੀ ਜਹਾਜ਼ ਵਿੱਚ ਸਮੁੰਦਰ ਵਿੱਚ ਚੱਲਦਾ ਰਿਹਾ ਕੈਨੇਡਾ ਵੱਲੋਂ ਵਾਪਸੀ ਵੇਲੇ, ਤੇ ਕਹਿੰਦੇ ਨੇ ਫਿਰ ਇੱਕ ਕੀ ਹੋਇਆ, ਨੌ ਦਿਨਾਂ ਬਾਅਦ ਬੜਾ ਵੱਡਾ ਸਮੁੰਦਰੀ ਤੂਫਾਨ ਜਿਹੜਾ ਸਮੁੰਦਰ ਦੇ ਵਿੱਚ ਖੜਾ ਹੋ ਗਿਆ, ਉੱਚੀਆਂ ਉੱਚੀਆਂ ਲਹਿਰਾਂ ਉੱਠਣ ਲੱਗ ਪਈਆਂ ਤੇ ਬੜੀ ਤੇਜ਼ ਹਵਾ ਚੱਲੀ। ਕਹਿੰਦੇ ਨੇ ਦੋ ਦਿਨ ਦੇ ਸਮੇਂ ਜਿੱਡਾ ਇਹ ਤੂਫਾਨ ਜਿਹੜਾ ਉਹ ਚੱਲਦਾ ਰਿਹਾ ਸਮੁੰਦਰ ਦੇ ਵਿੱਚ। ਕਹਿੰਦੇ ਨੇ ਦੋ ਦਿਨ ਸਾਡੇ ਯਾਤਰੀਆਂ ਨੇ ਕੁਛ ਵੀ ਨਹੀਂ ਖਾਧਾ ਕਿਉਂਕਿ ਹਵਾਵਾਂ ਬਹੁਤ ਤੇਜ਼ ਸਨ ਤੇ ਮਤਲਬ ਕਿ ਕਦੇ ਜਹਾਜ਼ ਸੱਜੇ ਵੱਲ ਝੁਕ ਜਾਂਦਾ ਸੀ, ਕਦੇ ਖੱਬੇ ਵੱਲ ਝੁਕ ਜਾਂਦਾ ਸੀ। ਤੇ ਕਹਿੰਦੇ ਜਿਹੜੇ ਲੰਗਰ ਵਾਲੇ ਭਾਂਡੇ ਸਨ, ਬਾਬਾ ਗੁਰਦਿੱਤ ਸਿੰਘ ਨੇ ਆਪਣੀ ਕਿਤਾਬ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਕਹਿੰਦੇ ਉਹ ਕਦੇ ਸੱਜੇ ਚਲੇ ਜਾਂਦੇ ਸਨ, ਕਦੇ ਖੱਬੇ ਚਲੇ ਜਾਂਦੇ ਸਨ ਤੇ ਬਹੁਤ ਬਹੁਤ ਜ਼ਿਆਦਾ ਉਹਨਾਂ ਦੇ ਖੜਕੇ ਦੀ ਆਵਾਜ਼ ਆਉਂਦੀ ਸੀ। ਤੇ ਇਸ ਕਰਕੇ ਉੱਤੇ ਬਹੁਤ ਜ਼ਿਆਦਾ ਲਹਿਰਾਂ ਦਾ ਪਾਣੀ ਪੈਣ ਕਰਕੇ ਸਾਨੂੰ ਮਤਲਬ ਕਿ ਥੱਲੜੇ ਫਲੋਰ ਤੇ ਆਉਣਾ ਪਿਆ ਤੇ ਉਹ ਦਰਵਾਜ਼ੇ ਲੱਕੜਾਂ ਦੇ ਨਾਲ ਫੱਟੇ ਲਾ ਲਾ ਕੇ, ਤਰਪਾਲਾਂ ਲਾ ਲਾ ਕੇ, ਪੇਚ ਲਾ ਲਾ ਕੇ ਉਹਨੂੰ ਬੰਦ ਕਰਨਾ ਪਿਆ। ਬਾਬਾ ਗੁਰਦਿੱਤ ਸਿੰਘ ਆਪਣੀ ਕਿਤਾਬ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ। ਫਿਰ ਇਹ ਜਹਾਜ਼ ਜਾਪਾਨ ਪਹੁੰਚਿਆ ਤੇ ਜਾਪਾਨ ਦੀ ਬੰਦਰਗਾਹ ਤੋਂ ਬਾਅਦ ਕੁਝ ਦਿਨ ਠਹਿਰਨ ਤੋਂ ਬਾਅਦ ਇਸ ਨੂੰ ਸਿੰਗਾਪੁਰ ਵੀ ਨਹੀਂ ਰੁਕਣ ਦਿੱਤਾ ਗਿਆ, ਮਤਲਬ ਕਿ ਉੱਥੇ ਵੀ ਇਹਨੂੰ ਬੰਦਰਗਾਹ ਤੋਂ ਪਿੱਛੇ ਹੀ ਰੋਕ ਦਿੱਤਾ ਗਿਆ ਤੇ ਹਾਂਗਕਾਂਗ ਦੀ ਬੰਦਰਗਾਹ ਤੇ ਵੀ ਨਹੀਂ ਰੁਕਣ ਦਿੱਤਾ ਗਿਆ, ਕਿਉਂਕਿ ਸਾਰੇ ਥਾਂ ਤੇ ਬ੍ਰਿਟਿਸ਼ ਦਾ ਰਾਜ ਸੀ ਤੇ ਉਹਨਾਂ ਨੂੰ ਕੋਮਾਗਾਟਾ ਮਾਰੂ ਦੇ ਯਾਤਰੀਆਂ ਦੇ ਉੱਤੇ ਬਹੁਤ ਜ਼ਿਆਦਾ ਗੁੱਸਾ ਸੀਗਾ। ਤੇ ਉਸ ਤੋਂ ਬਾਅਦ ਇਹ ਜਹਾਜ਼ ਕਲਕੱਤੇ ਫਿਰ ਪਹੁੰਚਿਆ ਬਜਬਜ ਘਾਟ ਤੇ। ਦੋ ਮਹੀਨੇ, ਡੇਢ ਤੋਂ ਦੋ ਮਹੀਨੇ ਦਾ ਸਮਾਂ ਜਿਹੜਾ ਇਹਨਾਂ ਨੂੰ ਵਾਪਸੀ ਦੇ ਵਿੱਚ ਲੱਗਾ। ਤੇ ਉਹ ਅਸੀਂ ਅੱਗੇ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਵੀ ਬਾਬਾ ਗੁਰਦਿੱਤ ਸਿੰਘ ਜੀ ਦੇ ਉਹਨਾਂ ਦੇ ਪੂਰੇ ਜਥੇ ਨਾਲ ਫਿਰ ਬਜਬਜ ਘਾਟ ਤੇ ਕਿਵੇਂ ਦਾ ਸਲੂਕ ਹੋਇਆ, ਅੰਗਰੇਜ਼ਾਂ ਵੱਲੋਂ ਗੋਲੀ ਚਲਾਈ ਗਈ, ਕਿੰਨੇ ਜਣੇ ਸ਼ਹੀਦ ਹੋ ਗਏ, ਬਾਬਾ ਗੁਰਦਿੱਤ ਸਿੰਘ ਜੀ ਨੇ ਆਪਣਾ ਲੁਕ ਛਿਪ ਕੇ ਕਈ ਸਾਲ ਦਾ ਸਮਾਂ ਕਿਵੇਂ ਬਤੀਤ ਕੀਤਾ, ਕਿਵੇਂ ਉਹਨਾਂ ਗ੍ਰਿਫਤਾਰੀ ਦਿੱਤੀ, ਉਹ ਅਗਲੀ ਵੀਡੀਓ ਦੇ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।